ਇਹ ਅਸਲੀ ਗੱਦੀ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਚੱਲਦੀ ਆ, ਗੁਰੂ ਨਾਨਕ ਮਹਾਰਾਜ ਦੇ ਵੱਡੇ ਲੜਕੇ ਦੀ ਜਿੱਥੇ ਧੂਣੇ ਦੇ ਹਰ ਵਕਤ ਤਪਦੇ ਰਹਿੰਦੇ ਨੇ ਤੇ ਧੂਣੇ ਦੀ ਰਾਖ ਤੋਂ ਹੀ ਹਰ ਕਿਸੇ ਦਾ ਭਲਾ ਹੋ ਰਿਹਾ।
ਜੀ,
ਜੋ ਦੁਨੀਆ ਇੱਥੇ ਆਉਂਦੀ ਸਭ ਰਾਜੀ ਖੁਸ਼ੀ ਜਾਂਦੀ ਆ।
ਸੁੱਖ ਦੇ ਜਿਹੜੇ ਲੋਕ ਸਭ ਪੂਰੀਆਂ ਹੁੰਦੀਆਂ ਵਾ। ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ ਵਾ।
ਸੰਤਾਂ ਦੀਆਂ ਮਿਹਰਾਂ ਨੇ, ਸੰਤਾਂ ਦੇ ਮੇਲੇ ਲੱਗਦੇ ਨੇ ਇੱਥੇ ਬਹੁਤ ਜ਼ਬਰਦਸਤ ਆ।
ਜੀ।
ਹਾਂਜੀ, ਤੇ ਚੁਹੱਤਰ ਪਝੱਤਰ ਮੇਲੇ ਲੱਗ ਗਏ ਆ, ਚੁਹੱਤਰ ਪਝੱਤਰ ਮੇਲੇ ਲੱਗ ਗਏ ਆ ਤੇ ਬਾਬਿਆਂ ਦੀਆਂ ਫੁੱਲ ਬੜਾ ਫੁੱਲ ਮਿਹਰਾਂ ਵਾ।
ਸ਼ਾਂਤੀ ਮਿਲਦੀ ਹੈ ਇੱਥੇ ਆ ਕੇ, ਔਰ ਸੰਗਤ ਜਿਹੜੀ ਆ ਉਹ ਆਉਂਦੀ ਆ, ਉਹ ਆਪਣਾ ਜੋ ਵੀ ਵੱਧ ਤੋਂ ਵੱਧ ਅਗਲਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਸ਼ਰਧਾ ਦੇ ਨਾਲ ਆਉਂਦੀ ਆ, ਕੋਈ ਕਿਸੇ ਦੀ ਬੰਦਿਸ਼ ਦੇ ਨਾਲ ਕੋਈ ਨਹੀਂ ਆਉਂਦਾ
ਜੀ। Punjab ਦੀ ਧਰਤੀ ਗੁਰੂਆਂ, ਪੀਰਾਂ, ਅਵਤਾਰਾਂ ਦੀ ਧਰਤੀ ਹੈ। ਇੱਥੇ ਬੜੇ ਬੜੇ ਵੱਡੇ ਮਹਾਂਪੁਰਸ਼ਾਂ ਨੇ ਬੰਦਗੀਆਂ ਕੀਤੀਆਂ ਔਰ ਆਪਣੀ ਬੰਦਗੀ ਦੇ ਨਾਲ, ਆਪਣੇ ਤਪ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਪਾਰ ਉਤਾਰਾ ਕੀਤਾ। ਅੱਜ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਇਹ ਜਗ੍ਹਾ ਟਾਂਗਰੇ ਦੇ ਵਿੱਚ ਸਥਿਤ ਹੈ ਔਰ ਇਸ ਪਵਿੱਤਰ ਸਥਾਨ ਦੇ ਉੱਤੇ ਅੱਜ ਮੈਂ ਤੁਹਾਨੂੰ ਦਿਖਾਵਾਂਗਾ ਧੰਨ ਧੰਨ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਗੁਰਮੁਖ ਦਾਸ ਜੀ ਦਾ ਤਪ ਸਥਾਨ। ਤੁਸੀਂ ਮੇਰੇ ਨਾਲ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਤੇ, ਇਹ ਉਹੀ ਸਥਾਨ ਹੈ ਜਿੱਥੇ ਬਾਬਾ ਜੀ ਨੇ ਸੱਠ ਸਾਲ ਇਸ ਜਗ੍ਹਾ ਦੇ ਉੱਤੇ ਤਪੱਸਿਆ ਕੀਤੀ, ਉਸ ਅਕਾਲ ਪੁਰਖ ਦੀ, ਉਸ ਪਰਮਾਤਮਾ ਦੀ ਬੰਦਗੀ ਕੀਤੀ, ਉਸ ਦੀ ਵਡਿਆਈ ਕੀਤੀ। ਅਸੀਂ ਦੇਖਦੇ ਹਾਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬਾਬਾ ਜੀ ਦੀਆਂ ਲੱਗੀਆਂ ਨੇ, ਧੰਨ ਧੰਨ ਬਾਬਾ ਗੁਰਮੁਖ ਦਾਸ ਜੀ ਦੀਆਂ। ਬਹੁਤ ਹੀ ਪਵਿੱਤਰ ਸਥਾਨ ਹੈ, ਬੜੇ ਦੂਰੋਂ ਦੂਰੋਂ ਲੋਕ ਇਸ ਜਗ੍ਹਾ ਤੇ ਉੱਤੇ ਆਉਂਦੇ ਨੇ। ਇਹ ਟਾਂਗਰੇ ਦੀ ਪਵਿੱਤਰ ਧਰਤੀ ਹੈ। ਆਓ ਮੈਂ ਤੁਹਾਨੂੰ ਅੱਗੇ ਦਿਖਾਨਾ ਹਾਂ ਉਹ ਭੋਰਾ ਜਿਸ ਜਗ੍ਹਾ ਦੇ ਉੱਤੇ, ਉਹ ਕੁੱਲੀ ਜਿਸ ਜਗ੍ਹਾ ਦੇ ਉੱਤੇ ਬਾਬਾ ਜੀ ਨੇ ਬੈਠ ਕੇ ਧੂਣਾ ਲਾ ਕੇ ਜਿਹੜਾ, ਕਿਉਂਕਿ ਆਪਾਂ ਜਦੋਂ ਵੀ ਦੇਖਦੇ ਹਾਂ ਤਾਂ ਉਦਾਸੀਨ ਪ੍ਰਥਾ ਦੇ ਵਿੱਚ ਜਿਹੜਾ ਹੈ ਉਹ ਧੂਣੇ ਦੀ ਬਹੁਤ ਮਹੱਤਤਾ ਹੈ। ਸੋ ਇਹ ਉਹ ਧੂਣਾ ਸਾਹਿਬ ਹੈ, ਇਹ ਉਹ ਕੁੱਲੀ ਹੈ ਜਿਸ ਦੇ ਅੰਦਰ ਬਾਬਾ ਗੁਰਮੁਖ ਦਾਸ ਜੀ ਨੇ ਉਸ ਪਰਮਾਤਮਾ ਦੀ ਵਡਿਆਈ ਕੀਤੀ, ਉਸ ਅਕਾਲ ਪੁਰਖ ਦੀ ਬੰਦਗੀ ਕੀਤੀ। ਸੋ ਇਸ ਨੂੰ ਜਦੋਂ ਤੁਸੀਂ ਦੇਖਦੇ ਹੋ ਤਾਂ ਇਸ ਜਗ੍ਹਾ ਤੇ ਅੱਜ ਵੀ ਜਿਹੜਾ ਉਹ ਧੂਣਾ ਉਸੇ ਤਰੀਕੇ ਦੇ ਨਾਲ ਜਿਹੜਾ ਚੱਲ ਰਿਹਾ ਹੈ। ਸੋ ਇਹ ਉਹ ਬਹੁਤ ਹੀ ਪਵਿੱਤਰ ਸਥਾਨ ਹੈ ਧੰਨ ਧੰਨ ਬਾਬਾ ਗੁਰਮੁਖ ਦਾਸ ਜੀ ਟਾਂਗਰੇ ਵਾਲਿਆਂ ਦਾ। ਜਦੋਂ ਵੀ ਤੁਸੀਂ ਕਦੇ ਅੰਮ੍ਰਿਤਸਰ ਨੂੰ ਜਾਂ ਅੰਮ੍ਰਿਤਸਰ ਤੋਂ ਜਲੰਧਰ ਵਾਲੀ ਸਾਈਡ ਤੇ ਆਉਂਦੇ ਹੋ ਤਾਂ ਰਸਤੇ ਦੇ ਵਿੱਚ ਆਉਂਦਾ ਹੈ Tangra, ਉਸੇ ਜਗ੍ਹਾ ਤੇ ਸਥਿਤ ਹੈ ਇਹ ਪਵਿੱਤਰ ਸਥਾਨ। ਆਓ ਹੁਣ ਅਸੀਂ ਗੱਲ ਕਰਦੇ ਹਾਂ ਇਸ ਸਥਾਨ ਦੇ ਉੱਤੇ ਜਿਹੜੇ ਗੱਦੀ ਨਸ਼ੀਨ ਨੇ। ਆਓ ਹੁਣ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਹਾਂ ਇਸ ਵੇਲੇ ਜਿਹੜੇ ਇਸ ਗੱਦੀ ਦੇ ਉੱਤੇ ਗੱਦੀ ਨਸ਼ੀਨ ਨੇ ਧੰਨ ਧੰਨ ਬਾਬਾ ਦਰਸ਼ਨ ਦਾਸ ਜੀ। ਇਹ ਉਹ ਪਵਿੱਤਰ ਸਥਾਨ, ਇਹ ਉਹ ਪਵਿੱਤਰ ਜਗ੍ਹਾ ਜਿਸ ਜਗ੍ਹਾ ਦੇ ਉੱਤੇ ਬੈਠ ਕੇ ਬਾਬਾ ਜੀ ਬਹੁਤ ਸਾਰੇ ਜਿਹੜੇ ਦੁਖੀ, ਪਰੇਸ਼ਾਨ ਔਰ ਆਪਣੀਆਂ ਮੁਰਾਦਾਂ ਲੈ ਕੇ ਆਉਂਦੇ ਨੇ, ਉਹਨਾਂ ਦੀਆਂ ਮੁਰਾਦਾਂ ਨੂੰ ਪੂਰੀਆਂ ਕਰਦੇ ਨੇ। ਬਾਬਾ ਜੀ, ਇਸ ਪਵਿੱਤਰ ਜਗ੍ਹਾ ਦਾ ਇਤਿਹਾਸ ਕੀ ਹੈ ਔਰ ਜਿਸ ਗੱਦੀ ਦੇ ਉੱਤੇ ਤੁਸੀਂ ਬੈਠੇ ਹੋ ਇਸ ਦੇ ਬਾਰੇ ਜਰਾ ਸੰਖੇਪ ਦੇ ਨਾਲ ਸੰਗਤਾਂ ਨੂੰ ਜ਼ਰੂਰ ਦੱਸੋ।
ਸਤਨਾਮ ਸ੍ਰੀ ਵਾਹਿਗੁਰੂ। ਡੇਰਾ ਤਪਿਆਣਾ ਸਾਹਿਬ Tangra ਵਿਖੇ ਅੱਜ ਬੈਠੇ ਆ। ਇਹ ਸਥਾਨ ਉਹ ਹੈ ਜਿੱਥੇ ਸ੍ਰੀ ਇੱਕ ਹਜ਼ਾਰ ਅੱਠ ਸੰਤ ਬਾਬਾ ਗੁਰਮੁਖ ਦਾਸ ਜੀ ਨੇ ਮਹਾਨ ਤਪੱਸਿਆ ਕੀਤੀ, ਸੱਤਰ ਸਾਲ ਤਪ ਕੀਤਾ। ਉਦਾਸੀਨ ਆਸ਼ਰਮ ਡੇਰਾ ਤਪਿਆਣਾ ਸਾਹਿਬ Tangra, ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਦਾ ਚਲਾਇਆ ਹੋਇਆ ਉਦਾਸੀਨ ਪੰਥ ਹੈ। ਤੇ ਇਸ ਸਥਾਨ ਤੇ ਬਹੁਤ ਘੋਰ ਤਪੱਸਿਆ ਕੀਤੀ ਮਹਾਰਾਜ ਜੀ ਬਾਬਾ ਗੁਰਮੁਖ ਦਾਸ ਜੀ ਨੇ। ਤੇ ਇੱਥੇ ਸੁੱਖਣਾ ਸੁੱਖ ਦੇ ਜਿਹੜੇ ਲੋਕ ਸਭ ਪੂਰੀਆਂ ਹੁੰਦੀਆਂ ਵਾ। ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ ਵਾ, ਜੋ ਵੀ ਕੋਈ ਸੁੱਖਣਾ ਪੂਰੀ ਹੁੰਦੀ ਆ। ਇਸ ਸਥਾਨ ਦੀ ਮਹਾਨਤਾ ਬਹੁਤ ਹੀ ਜ਼ਿਆਦੀ ਹੈ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਆਉਂਦੀਆਂ ਨੇ। ਤਿੰਨ ਇੱਥੇ ਆਸ਼ਰਮ ਹੁੰਦੇ, ਤਿੰਨ ਪ੍ਰੋਗਰਾਮ ਹੁੰਦੇ ਆਸ਼ਰਮ ਤੇ, ਤਪਾਂ ਦਾ ਭੋਗ, ਬਾਬਾ ਜੀ ਦੀ ਬਰਸ਼ੀ ਤੇ ਹੋਲਾ ਮਹੱਲਾ ਮਨਾਇਆ ਜਾਂਦਾ ਵਾ। ਤੇ ਕਤਰਕਾਈ ਸਾਰੀਆਂ ਸੰਗਤਾਂ ਨਾਲ ਮਿਲ ਕੇ ਇਸ ਸਥਾਨ ਤੇ ਹੋਲੇ ਮਹੱਲੇ ਮਨਾਉਂਦੀਆਂ ਨੇ ਔਰ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਸੋ ਬਾਬਾ ਦਰਸ਼ਨ ਦਾਸ ਜੀ ਨਾਲ ਗੱਲਬਾਤ ਕਰਨ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਡੇਰੇ ਦੇ ਉੱਤੇ ਜਿਹੜੇ ਸੰਗਤਾਂ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਹਰ ਰੋਜ਼ ਲੋਕ ਇੱਥੇ ਆਉਂਦੇ ਨੇ। ਔਰ ਤੁਸੀਂ ਦੇਖ ਰਹੇ ਹੋ ਸੇਵਾਦਾਰਾਂ ਦੇ ਵੱਲੋਂ ਜਿਹੜਾ ਇੱਥੇ ਚਟਣੀ ਵੀ ਬਣਾਈ ਜਾ ਰਹੀ ਹੈ ਕਿ ਖਾਸ ਤਰੀਕੇ ਦੇ ਨਾਲ ਲੰਗਰ ਵਾਸਤੇ ਜਿਹੜਾ ਉਹ ਖਾਸ ਇੰਤਜ਼ਾਮ ਇੱਥੇ ਰਹਿੰਦਾ। ਸਾਡੇ ਨਾਲ ਕੁਝ ਜਿਹੜੇ ਡੇਰੇ ਦੇ ਨਾਲ ਜੁੜੇ ਹੋਏ ਜਿਹੜੇ ਸ਼ਰਧਾਲੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਡਰਾਈਵਰ ਕਾਲਾ ਸਿੰਘ ਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਡੇਰੇ ਦੇ ਨਾਲ ਜੁੜਿਆ ਨੂੰ?
ਮੈਨੂੰ ਜੀ ਇੱਥੋਂ ਤੀਹ ਸਾਲ ਹੋ ਚੱਲੇ ਆ ਜੀ ਡੇਰੇ ਦੇ ਨਾਲ ਜੁੜੇ ਨੂੰ। ਮੇਰੇ ਤੇ ਇੰਨਾ ਕੁ ਭਾਰੇ ਕਸ਼ਟ ਕਿ ਮੈਂ ਯਾਨੀ ਕਿ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨੇ ਕਸ਼ਟ ਸੀ, ਪਾਗਲਖਾਨੇ ਵੀ ਮੈਂ ਪਹੁੰਚ ਗਿਆ ਹਾਂ, ਕਿਤੋਂ ਅਰਮਾਨ ਨਹੀਂ ਆ ਰਿਹਾ।
ਜੀ। ਜੀ।
ਤੇ ਅਖੀਰੀ ਹਾਰ ਕੇ ਸੰਤਾਂ ਮਹਾਂਪੁਰਸ਼ਾਂ ਦੀ ਦੱਸ ਪਈ ਸਾਨੂੰ, ਤੇ ਇੱਥੇ ਫਿਰ ਸਾਨੂੰ ਲਿਆਂਦਾ ਗਿਆ। ਤੇ ਜਿਨ੍ਹਾਂ ਨੇ ਕੋਈ ਪੈਸੇ ਦੀ ਮੰਗ ਨਹੀਂ ਜੀ ਇੱਥੇ ਕੋਈ ਲੈਣਾ, ਧੂਣੇ ਦੀ ਰਾਖ ਦਿੱਤੀ ਤੇ ਲਓ ਜੀ ਜੈ ਜੈ ਕਰਾਂ ਮਹਾਰਾਜ ਨੇ ਉਹਦੇ ਸਾਡੇ ਸਾਰੇ ਦੁੱਖ ਕੱਟ ਦਿੱਤੇ ਜੀ।
ਬਾਬਾ ਜੀ, ਜਿਹੜੇ ਲੋਕ ਇਸ ਵੇਲੇ ਬੜੀਆਂ ਪਰੇਸ਼ਾਨੀਆਂ ਦੇ ਵਿੱਚ ਨੇ ਜਾਂ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂ ਹਾਂਜੀ, ਉਹ ਤੇ ਲੋਕ ਤੁਹਾਨੂੰ ਪਤਾ ਐਵੇਂ ਭੇਡ ਚਾਲ ਬਣਾਈ ਲੋਕਾਂ ਜਿਹੜੇ ਖੇਡਾਂ ਖੂਡਾਂ ਦੇਣ ਵਾਲੇ ਤੁਰੇ ਫਿਰਦੇ ਨੇ। ਇਹ ਅਸਲੀ ਗੱਦੀ ਬਾਬਾ ਸ਼੍ਰੀ ਚੰਦ ਮਹਾਰਾਜ ਦੀ ਚੱਲਦੀ ਆ, ਗੁਰੂ ਨਾਨਕ ਮਹਾਰਾਜ ਦੇ ਵੱਡੇ ਲੜਕੇ ਦੀ, ਜਿੱਥੇ ਧੂਣੇ ਦੇ ਹਰ ਵਕਤ ਤਪਦੇ ਰਹਿੰਦੇ ਨੇ ਤੇ ਧੂਣੇ ਦੀ ਰਾਖ ਤੋਂ ਹੀ ਹਰ ਕਿਸੇ ਦਾ ਭਲਾ ਹੋ ਰਿਹਾ।
ਜੀ।
ਜੋ ਦੁਨੀਆ ਇੱਥੇ ਆਉਂਦੀ ਸਭ ਰਾਜੀ ਖੁਸ਼ੀ ਜਾਂਦੀ ਆ। ਤੇ ਇਸ ਕਰਕੇ ਮੇਰਾ ਆਪਣਾ ਵੀ ਜਿਹੜਾ ਜਿਹੜੀ ਮੇਰੇ ਸਰੀਰ ਨਾਲ ਬੀਤ ਚੁੱਕੀ, ਜੋ ਦੁਨੀਆ ਦਾ ਨਸ਼ਾ ਸੀ ਮੈਨੂੰ ਲੱਗਾ ਸੀ, ਤੇ ਮੇਰਾ ਯਕਦਮ ਬਾਬਾ ਜੀ ਨੇ ਉਹ ਢਾਹ ਕੇ ਮਾਰਿਆ ਜੋ ਵੀ ਹੈ।
ਜੀ।
ਇਹੋ ਜਿਹੇ ਸੰਤ ਨਾ ਲੱਭਦੇ ਤੇ ਨਾ ਲੱਭਣੇ ਆ ਤਵੀਏ।
ਜੀ।
ਸਾਡੇ ਨਾਲ ਹੋਰ ਵੀ ਸ਼ਰਧਾਲੂ ਨੇ ਇਸ ਜਗ੍ਹਾ ਤੇ। ਅਹ ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਚਤਰਜੀਤ ਸਿੰਘ ਲਾਡੀ ਹੈ ਜੀ।
ਲਾਡੀ ਜੀ, ਇਹ ਜਿਹੜੀ ਤੁਸੀਂ ਤਪ ਸਥਾਨ ਦੇ ਉੱਤੇ ਆਏ ਹੋ, ਇਹ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਔਰ ਕਿਵੇਂ ਤੁਸੀਂ ਇਸ ਪਵਿੱਤਰ ਸਥਾਨ ਦੇ ਨਾਲ ਜੁੜੇ?
ਮੈਨੂੰ ਜੀ ਮੇਰਾ ਦੋਸਤ ਆ ਰਣਜੀਤ ਸਿੰਘ ਛਾਂਗੂ ਮਿਸਤਰੀ, ਉਹ ਬਾਬਾ ਜੀ ਦੇ ਨਾਲ ਸਾਡਾ ਕਨੈਕਟ ਹੋਇਆ ਤੇ ਇਹਨਾਂ ਨੇ ਕਿਹਾ ਵੀ ਮੈਂ ਤੁਹਾਨੂੰ ਇੱਕ ਮੇਲਾ ਹੋਲਾ ਮਹੱਲਾ ਸਾਹਿਬ ਇੱਥੇ ਹੁੰਦਾ ਆ ਤੇ ਉਹ ਆਪਾਂ ਜਾਣਾ ਇਕੱਠਿਆਂ ਨੇ।
ਜੀ।
ਅਸੀਂ ਫਿਰ ਇੱਥੇ ਆਏ ਤੇ ਦੋ ਤਿੰਨ ਕੁ ਸਾਲ ਪੁਰਾਣੀ ਗੱਲ ਆ, ਤੇ ਮੈਂ ਇੱਥੇ ਵੇਖਿਆ ਆ ਕੇ ਵੀ ਬਹੁਤ ਹੀ ਉਤਸ਼ਾਹ ਦੇ ਨਾਲ ਤੇ ਸ਼ਰਧਾ ਦੇ ਨਾਲ ਸੰਗਤ ਆਉਂਦੀ ਆ, ਕੋਈ ਕਿਸੇ ਨੂੰ ਬੰਦਸ਼ ਨਹੀਂ ਹੈਗੀ ਤੇ ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ, ਜੋ ਵੀ ਮਨੋਕਾਮਨਾ ਉਹ ਪੂਰੀ ਹੁੰਦੀ ਆ ਤੇ ਕੋਈ ਲਾਲਚ ਨਹੀਂ, ਕੋਈ ਭੇਦ ਭਾਵ ਨਹੀਂ ਹੈਗਾ। ਨਾਮ ਬਾਣੀ ਦੇ ਨਾਲ ਜੋੜਦੇ ਨੇ ਮਹਾਂਪੁਰਸ਼ ਜਿਹੜੇ ਆ, ਉਹ ਕੋਈ ਕਿਸੇ ਤਰ੍ਹਾਂ ਦਾ ਕੋਈ ਮਤਲਬ ਕਿ ਗਲਤ ਫਹਿਮੀਆਂ ਜਾਂ ਜਿਸ ਤਰ੍ਹਾਂ ਵੀ ਅੱਜ ਕੱਲ੍ਹ ਤੁਰਿਆ
ਜੀ।
ਜੱਗ ਜੱਗ 'ਚ ਹੋਣ ਡਿਆ, ਉਸ ਤੋਂ ਅ- ਅਲੱਗ ਤਰੀਕੇ ਦੇ ਨਾਲ ਨਾਮ ਬਾਣੀ ਨਾਲ ਜੋੜ ਕੇ ਤੇ ਮਹਾਰਾਜ ਦਾ ਨਾਮ ਦੇ ਲਓ, ਦੁੱਖ ਕ- ਆਪੇ ਕੱਟੇ ਜਾਂਦੇ ਆ। ਤੇ ਪ੍ਰਮਾਤਮਾ ਦੀ ਬੜੀ ਕਿਰਪਾ ਭਾਜੀ, ਸ਼ਾਂਤੀ ਮਿਲਦੀ ਹੈ ਇੱਥੇ ਆ ਕੇ ਔਰ ਸੰਗਤ ਜਿਹੜੀ ਆ ਉਹ ਆਉਂਦੀ ਆ, ਉਹ ਆਪਣਾ ਜੋ ਵੀ ਵੱਧ ਤੋਂ ਵੱਧ ਅਗਲਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਸ਼ਰਧਾ ਦੇ ਨਾਲ ਆਉਂਦੀ ਆ, ਕੋਈ ਕਿਸੇ ਦੀ ਬੰਦਿਸ਼ ਦੇ ਨਾਲ ਕੋਈ ਨਹੀਂ ਆਉਂਦਾ।
ਜੀ। ਸੋ ਸਾਡੇ ਜਿਹੜੇ ਅਹ, ਸਾਥੀ ਪੱਤਰਕਾਰ ਸਾਡੇ ਨਾਲ ਆਏ ਸੀ ਰਕੇਸ਼ ਕੁਮਾਰ ਲੱਕੀ ਜੀ, ਉਹ ਇਸ ਵੇਲੇ ਬਾਬਾ ਜੀ ਦੇ ਨਾਲ ਜਿਹੜਾ ਚਟਨੀ ਦੀ ਸੇਵਾ ਕਰ ਰਹੇ ਆ। ਸੋ ਮੈਂ ਪਹਿਲਾਂ ਤਾਂ ਅਹ, ਲੱਕੀ ਜੀ, ਤੁਹਾਨੂੰ ਇਸ ਡੇਰੇ ਤੇ ਆ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਬਹੁਤ ਸ਼ਾਂਤੀ ਮਿਲਦੀ ਸਹੋਤਾ ਜੀ ਇੱਥੇ ਆ ਕੇ। ਮੈਂ ਪਹਿਲਾਂ ਵੀ ਇੱਕ ਵਾਰ ਆਇਆ ਸੀ ਲਾਡੀ ਪ੍ਰਧਾਨ ਹੋਣਾ ਦੇ ਨਾਲ, ਔਰ ਜੋ ਮਾਨਸਿਕ ਪਰੇਸ਼ਾਨੀਆਂ ਬੰਦੇ ਦੀਆਂ ਇਹ ਇੱਕਦਮ ਦੂਰ, ਸ਼ਾਂਤੀ, ਰੱਬੀ ਰੂਹ ਦੇ ਦਰਸ਼ਨ ਹੁੰਦੇ ਇੱਥੇ ਆ ਕੇ। ਤੇ ਅੱਜ ਫਿਰ ਇਹਨਾਂ ਨੇ ਕਿਹਾ ਕਿ ਉੱਥੇ ਜਾਣਾ, ਬਾਬਾ ਜੀ ਦੇ ਦਰਬਾਰ ਤੇ ਆਏ ਆ ਔਰ ਸਾਰੀ ਦੁਨੀਆ ਤੋਂ ਕੱਟ ਆਫ ਹੋ ਕੇ ਇੱਥੇ ਪੂਰੇ ਰੱਬ ਦੇ ਚਰਨਾਂ ਦੇ ਵਿੱਚ ਆਨੰਦ ਲੈ ਰਹੇ ਆ। ਬੜਾ ਆਨੰਦ ਆ ਰਿਹਾ, ਸੇਵਾ ਕਰਨ ਦਾ ਮੌਕਾ ਮਿਲਿਆ, ਸੇਵਾ ਵੀ ਕਰ ਰਹੇ ਆ। ਪੁਰਾਣੀ ਪਰੰਪਰਾ, ਕੁੰਡੇ ਵਾਲੀ ਚਟਨੀ ਸ਼ਹਿਰ 'ਚ ਕਦੀ ਖਾਧੀ ਨਹੀਂ ਹੋਣੀ, ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਬਾਬਾ ਜੀ ਦੇ ਚਰਨਾਂ 'ਚ। ਹੁਣੇ ਤੁਹਾਨੂੰ ਵੀ ਪ੍ਰਸ਼ਾਦਾ ਸਾਰਿਆਂ ਨੂੰ ਛਕਾਵਾਂਗੇ ਔਰ ਆਨੰਦ ਲਵਾਂਗੇ, ਨਾਮ ਜਪਾਂਗੇ ਔਰ ਵੰਡ ਛਕਾਂਗੇ।
ਸਾਡੇ ਨਾਲ ਡੇਰੇ ਦੇ ਜਿਹੜੇ ਸੇਵਾਦਾਰ ਨੇ ਬਾਬਾ ਜੀ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਾਡਾ ਨਾਮ ਜੀ ਦਲਬੀਰ ਸਿੰਘ ਟਾਂਗਰੇ। ਹਾਂਜੀ ਹਾਂਜੀ।
ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਡੇਰੇ ਦੇ ਨਾਲ ਜੁੜੇ ਹੋਇਆ?
ਡੇਰੇ ਵੱਡੇ ਸੰਤਾਂ ਦੇ ਬਾਬਾ ਗੁਰਮੁਖ ਦਾਸ ਦੇ ਨਾਲ ਜੁੜੇ, ਉਹਨਾਂ ਦੇ ਵੱਡੇ ਸੰਤਾਂ ਦੀ ਬੜੀ ਕਿਰਪਾ ਮਹਾਰਾਜ ਦੀ, ਤੇ ਉਹਨਾਂ ਨਾਲ ਬਹੁਤ ਸੇਵਾ ਕਰਦੇ ਰਹੇ ਨੇ। ਬਹੁਤ ਧੰਨ ਧੰਨ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ, ਤੇ ਬੜੀਆਂ ਕਿਰਪਾ ਮਹਾਰਾਜ।
ਇਹਦੇ ਉੱਤੇ ਅਹ, ਸੇ- ਇੱਕ ਸੇਵਾਦਾਰ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆ ਜੀ ਲਾਲ ਸਿੰਘ।
ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਡੇਰੇ ਦੇ ਨਾਲ ਜੁੜੇ ਹੋਇਆਂ ਨੂੰ?
ਇਹ ਡੇਰੇ ਨਾਲ ਜੁੜਿਆ ਨੂੰ ਮੈਂ ਪਚਾਸੀ ਛਿਆਸੀ ਦੇ ਵਿੱਚ ਸੰਤਾਂ ਦੇ ਕੋਲੋਂ ਨਾਮਦਾਨ ਲਿਆ ਹੈ।
ਜੀ।
ਹਾਂਜੀ, ਤੇ ਸੰਤਾਂ ਦੇ ਹੁੰਦਿਆਂ ਮੇਰਾ ਇੱਥੇ ਆਉਣ ਜਾਣ ਹੁੰਦਾ ਸੀ ਤੇ ਸੰਤਾਂ ਦੇ ਬਾਅਦ ਵਿੱਚ ਜਦੋਂ ਸੰਤਾਂ ਵੱਡਿਆਂ ਨੇ ਚੋਲਾ ਛੱਡਿਆ, ਬਾਬਾ ਗੁਰਮੁਖ ਦਾਸ ਜੀ ਟਾਂਗਰੇ ਵਾਲਿਆਂ ਨੇ, ਤੇ ਉਹਨਾਂ ਦੇ ਚੋਲਾ ਛੱਡਣ ਤੋਂ ਬਾਅਦ ਦੇ ਵਿੱਚ ਦੋ ਤਿੰਨ ਸਾਲ ਉਹਨਾਂ ਦੇ ਬਾਅਦ ਦੇ ਵਿੱਚ ਫਿਰ ਮੈਂ ਇੱਥੇ ਰਹਿਣ ਲੱਗ ਪਿਆ।
ਜੀ। ਜੀ।
ਤੇ ਉਦੋਂ ਦਾ ਫਿਰ ਮੈਂ ਇੱਥੇ ਹੀ ਰਹੀ ਜਾਂਦਾ, ਇੱਥੇ ਮੇਰਾ ਗੁਜ਼ਾਰਾ ਹੋਣ ਡਿਆ ਵਾ। ਤੇ ਸੰਤਾਂ ਦੀਆਂ ਮਿਹਰਾਂ ਨੇ, ਸੰਤਾਂ ਦੇ ਮੇਲੇ ਲੱਗਦੇ ਨੇ ਇੱਥੇ ਬਹੁਤ ਜ਼ਬਰਦਸਤ।
ਜੀ।
ਹਾਂਜੀ, ਤੇ ਚੁਹੱਤਰ ਪਝੱਤਰ ਮੇਲੇ ਲੱਗ ਗਏ ਆ, ਚੁਹੱਤਰ ਪਝੱਤਰ ਮੇਲੇ ਲੱਗ ਗਏ ਆ ਤੇ ਬਾਬਿਆਂ ਦੀਆਂ ਫੁੱਲ ਬੜਾ ਫੁੱਲ ਮਿਹਰਾਂ ਵਾ, ਸੰਗਤਾਂ ਆਮ ਹੀ ਆਉਂਦੀਆਂ ਜਾਂਦੀਆਂ ਨੇ ਬੇਸ਼ੁਮਾਰ। ਤੇ ਤੁਸੀਂ ਵੀ ਹੁਣ ਆਉਂਦੇ ਪਏ ਹੋ ਤੇ ਤੁਸੀਂ ਜੋ ਆਉਂਦੇ ਜਾਂਦਿਆਂ ਵੇਖਣਾ ਵਾ ਸੰਗਤਾਂ ਨੂੰ ਵੀ ਸੰਗਤਾਂ ਠੀਕ ਆਉਂਦੀਆਂ, ਝੂਠ ਨਹੀਂ ਬੋਲਦੇ।
ਜੀ।
ਹਾਂਜੀ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਉਹ ਪਵਿੱਤਰ ਸਥਾਨ ਜਿਸ ਦੇ ਅਸੀਂ ਤੁਹਾਨੂੰ ਅੱਜ ਦਰਸ਼ਨ ਕਰਾਏ ਨੇ। ਸੋ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਔਰ ਸਾਡੇ ਚੈਨਲ ਨੂੰ ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਸੁਰਿੰਦਰ ਸਹੋਤਾ। ਜੈ ਗੁਰਦੇਵ।